ਅੱਜ ਦੀਆਂ ਮੁੱਖ ਖਬਰਾਂ ਵਿੱਚ ਕਰ ਕਰ ਰਾਸ਼ਨ ਸਕੀਮ ਵਿੱਚ ਵੱਡੇ ਬਦਲਾਅ, ਪੈਨਸ਼ਨ ਰਕਮ ਵਿੱਚ ਵਾਧਾ ਜਿਹੜਾ ਕਰ ਦਿੱਤਾ ਗਿਆ ਹੈ ਅਤੇ ਹੋਰ ਲੇਟੈਸਟ ਅਪਡੇਟ ਇਸ ਦੇ ਵਿੱਚ ਸ਼ਾਮਲ ਨੇ ਅਸੀਂ ਵਿਸਤਾਰ ਦੇ ਨਾਲ ਗੱਲਬਾਤ ਕਰਾਂਗੇ ਜੇਕਰ ਤੁਸੀਂ ਸਾਡੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਨਾਲ ਹੀ ਬੈਲ ਆਈਕਨ ਦਬਣਾ ਬਿਲਕੁਲ ਵੀ ਨਾ ਭੁੱਲਿਓ ਕਿਉਂਕਿ ਕੋਈ ਵੀ ਨਵੀਂ ਅਪਡੇਟਸ ਆਉਂਦੇ ਨੇ ਤਾਂ ਸਭ ਤੋਂ ਪਹਿਲਾਂ ਤੁਹਾਡੇ ਤੱਕ ਉਹ ਪਹੁੰਚ ਸਕਣਗੇ ਸਭ ਤੋਂ ਪਹਿਲਾਂ ਗੱਲ ਕਰਦਿਆਂ ਜੀ ਰਾਸ਼ਨ ਸਕੀਮ ਵਿੱਚ ਵੱਡੇ ਬਦਲਾਅ ਸਰਕਾਰ ਵੱਲੋਂ ਕਿਹੜੇ ਕਰ ਦਿੱਤੇ ਗਏ ਨੇ ਤਾਂ ਗੱਲ ਕਰ ਲਈਏ ਜੀ ਕੇਵਾਈਸੀ ਹੁਣ ਲਾਜ਼ਮੀ ਹੋ ਚੁ ਕਾਰਡ ਦਾ ਫਾਇਦਾ ਲੈ ਸਕਣਗੇ ਜਿਨ੍ਹਾਂ ਦੇ ਆਧਾਰ ਕਾਰਡ ਲਿੰਕ ਨੇ ਤੇ ਕੇवाईसी ਕਰਵਾਈ ਹੋਈ ਹੈ ਉਹਨਾਂ ਨੂੰ ਜਿਹੜਾ ਰਾਸ਼ਨ ਦਾ ਪੂਰਾ ਪੂਰਾ ਲਾਭ ਮਿਲਣ ਵਾਲਾ ਹੈ ਤੇ ਜਿਨ੍ਹਾਂ ਨੇ ਅਜੇ ਤੱਕ ਇਹ ਕੰਮ ਨਹੀਂ ਕਰਵਾਇਆ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਸਰਕਾਰ ਦੇ ਵੱਲੋਂ ਜਿਹੜਾ ਇਹ ਲਾਭ ਨਹੀਂ ਮਿਲੇਗਾ ਤੇ ਉਹਨਾਂ ਦਾ ਰਾਸ਼ਨ ਜਿਹੜਾ ਹੈ ਬਿਲਕੁਲ ਬੰਦ ਕਰ ਦਿੱਤਾ ਜਾਵੇ ਸਰਕਾਰ ਦੇ ਵੱਲੋਂ ਜਦੋਂ ਤੱਕ ਉਹਨਾਂ ਦੇ ਵੱਲੋਂ ਕੇਵਾਈ ਸੀ ਨਹੀਂ ਕਰਵਾਈ ਜਾਂਦੀ ਹੈ ਦੂਜੇ ਨੰਬਰ ਤੇ ਸਰਕਾਰ ਨੇ ਇਹ ਗੱਲ ਕਹੀ ਹੈ ਕਿ ਫਰਜ਼ੀ ਕਾਰਡਾਂ ਤੇ ਰੋਕ ਲਗਾਈ ਜਾਵੇਗੀ ਪਹਿਲਾਂ ਬਹੁਤ ਸਾਰੇ ਫਰਜ਼ੀ ਰਾਸ਼ਨ ਕਾਰਡ ਜਿਵੇਂ ਕਿ ਮਰੇ ਹੋਏ ਲੋਕ ਜਾਂ ਫਿਰ ਜਿਹੜੇ ਵਿਦੇਸ਼ ਦੇ ਵਿੱਚ ਚਲੇ ਗਏ ਸੀ ਜਿਨ੍ਹਾਂ ਦਾ ਨਾਮ ਜਿਹੜਾ ਹੈ ਹੁਣ ਕਟਿਆ ਕਹੇ ਪਰ ਉਹ ਫੇਰ ਵੀ ਰਾਸ਼ਨ ਲੈ ਰਹੇ ਨੇ ਉਹਨਾਂ ਦੇ ਨਾਮ ਤੇ ਗਲਤ ਤਰੀਕੇ ਦਾ ਫਾਇਦਾ ਚੁੱਕ ਰਹੇ ਨੇ ਤਾਂ ਇਸ ਨੂੰ ਵੀ ਪੂਰੀ ਤਰ੍ਹਾਂ ਜੇ ਨਾਲ ਜਿਹੜਾ ਹੈ ਸਰਕਾਰ ਵੱਲੋਂ ਬੰਦ ਕੀਤਾ ਜਾ ਰਿਹਾ ਹੈ ਤੇ ਦੂਜੇ ਨੰਬਰ ਤੇ ਬੱਚੀਆਂ ਦੇ ਵਿਆਹ ਤੋਂ ਬਾਅਦ ਜਿਵੇਂ ਕਿਸੇ ਕੁੜੀ ਦਾ ਵਿਆਹ ਹੋ ਜਾਂਦਾ ਹੈ ਦੂਜੇ ਪਰਿਵਾਰ ਦੇ ਵਿੱਚ ਲੈ ਜਾਂਦੀ ਹੈ ਤਾਂ ਉਸ ਦਾ ਨਾਮ ਜਿਹੜਾ ਪੁਰਾਣੇ ਘਰ ਦੇ ਵਿੱਚ ਰਾਸ਼ਨ ਕਾਰਡ ਤੇ ਹਟਾਇਆ ਨਹੀਂ ਜਾਂਦਾ ਤਾਂ ਉਸ ਚੀਜ਼ ਨੂੰ ਲੈ ਕੇ ਸਰਕਾਰ ਨੇ ਕਿਹਾ ਹੈ ਕਿ ਕੇਵਾਈਸੀ ਜਿਹੜੀ ਆ ਉਹ ਲਾਜ਼ਮੀ ਹੋ ਚੁੱਕੀ ਹੈ ਹੁਣ ਜੇ ਤੁਸੀਂ ਕੇਵਾਈਸੀ ਨਹੀਂ ਕਰਾਉਂਗੇ ਤਾਂ ਰਾਸ਼ਨ ਤੋਂ ਜਿਹੜਾ ਹੈ ਬਾਂਝਾ ਰਹੋਗੇ ਕੇਵਾਈਸੀ ਕਰਾਉਣੀ ਬਹੁਤ ਜ਼ਿਆਦਾ ਜ਼ਰੂਰੀ ਹੈ ਘਰ ਦੇ ਹਰ ਮੈਂਬਰ ਨੂੰ ਅਮੀਰ ਲੋਕਾਂ ਦੇ ਉੱਤੇ ਸਰਕਾਰ ਵੱਲੋਂ ਪਾਬੰਦੀ ਲਗਾਈ ਗਈ ਹੈ ਜੀ ਜਿਨ੍ਹਾਂ ਦੀ ਸਾਲਾਨਾ ਆਮਦਨ 1 ਲੱਖ ਤੋਂ ਵੱਧ ਹੈ ਜਾਂ ਜੋ ਆਈਟੀਆਰ ਭਰਦੇ ਨੇ ਉਹਨਾਂ ਨੂੰ ਰਾਸ਼ਨ ਕਾਰਡ ਦਾ ਲਾਭ ਜਿਹੜਾ ਹੈ ਉਹ ਬਿਲਕੁਲ ਨਹੀਂ ਦਿੱ ਸਿੱਧੀਆਂ ਆਧਾਈਆਂ ਜਿਹੜੀਆਂ ਜਾਰੀ ਕੀਤੀਆਂ ਗਈਆਂ ਨੇ ਕਿ ਜਿਹੜੇ ਫਰਜ਼ੀ ਤਰੀਕੇ ਨਾਲ ਰਾਸ਼ਨ ਲੈ ਰਹੇ ਨੇ ਜਾਂ ਫਿਰ ਜਿਹੜੇ ਬੱਚੇ ਵਿਦੇਸ਼ਾਂ ਦੇ ਵਿੱਚ ਜਾ ਚੁੱਕੇ ਨੇ ਉਹਨਾਂ ਦੇ ਨਾਮ ਤੇ ਰਾਸ਼ਨ ਲੈ ਰਹੇ ਨੇ ਉਸ ਚੀਜ਼ ਨੂੰ ਵੀ ਕੱਟਿਆ ਜਾਵੇਗਾ ਕਿਸੇ ਤਰ੍ਹਾਂ ਦੇ ਨਾਲ ਉਹਨਾਂ ਨੂੰ ਇਹ ਲਾਭ ਜਿਹੜਾ ਨਹੀਂ ਮਿਲੇਗਾ ਜਿਹੜਾ ਇੱਥੇ ਰਹਿੰਦਾ ਹੈ ਇੰਡੀਆ ਦੇ ਵਿੱਚ ਰਹਿ ਰਿਹਾ ਉਸ ਨੂੰ ਹੀ ਜਿਹੜਾ ਇਸ ਰਾਸ਼ਨ ਦਾ ਲਾਭ ਮਿਲੇਗਾ ਤੇ ਗਰੀਬ ਪਰਿਵਾਰਾਂ ਨੂੰ ਮਿਲੇਗਾ ਜੀ ਦੂਜੇ ਨੰਬਰ ਤੇ ਗੱਲ ਕਰਦੇ ਹਾਂ ਜੀ ਪੈਨਸ਼ਨ ਦੇ ਵਿੱਚ ਵਾਧਾ 1500 ਤੋਂ 2500 ਪੰਜਾਬ ਸਰਕਾਰ ਨੇ ਬਜ਼ੁਰਗਾਂ, ਵਿਧਵਾਵਾਂ ਅਤੇ ਬੇਸਹਾਰਾ ਬੱਚਿਆਂ ਦੀ ਪੈਨਸ਼ਨ 1500 ਤੋਂ ਵੱਧ ਕੇ 2500 ਕਰਨ ਦਾ ਐਲਾਨ ਜੜਾ ਹੈ ਕਰ ਦਿੱਤਾ ਹੈ। ਸਰਕਾਰ ਦੇ ਵੱਲੋਂ ਕਈ ਤਰ੍ਹਾਂ ਦੀਆਂ ਜੜੀਆਂ ਵੀਡੀਓ ਨਿਕਲ ਕੇ ਸਾਹਮਣੇ ਆ ਰਹੀਆਂ ਸੀ ਗੱਲਬਾਤ ਹੋ ਰਹੀ ਸੀ ਕਿ ਪੈਨਸ਼ਨ ਜਿਹੜੀ ਹੈ ਇਸ ਮਹੀਨੇ ਦੀ 1500 ਆਵੇਗੀ ਜਾਂ 2500 ਆਵੇਗੀ। ਤਾਂ ਦੱਸ ਦिए ਕਿ ਹੋ ਸਕਦਾ ਹੈ ਕਿ ਇਸ ਮਹੀਨੇ ਤੁਹਾਨੂੰ 1500 ਦੀ ਜਗ੍ਹਾ ਜਿਹੜੀ ਪੈਨਸ਼ਨ ਹੈ ਉਹ 2500 ਆਉਣੀ ਸ਼ੁਰੂ ਹੋ ਜਾਣੀ ਹੈ ਜੀ ਤੇ ਸਰਕਾਰ ਵੱਲੋਂ ਫਰਜੀ ਪੈਨਸ਼ਨਾਂ ਦੇ ਉੱਤੇ ਕਾਰਵਾਈ ਕਰ ਦਿੱਤੀ ਹੈ ਜੀ। ਪਿਛਲੇ ਕੁਝ ਲੰਬੇ ਸਮੇਂ ਤੋਂ ਫਰਜੀ ਪੈਨਸ਼ਨ ਲੈਣ ਵਾਲਿਆਂ ਦੀਆਂ ਲਿਸਟਾਂ ਨੂੰ ਸਾੜਿਆ ਜਾ ਰਿ ਰੁਕ ਗਈ ਹੈ ਤਾਂ ਉਹਨਾਂ ਨੂੰ ਆਪਣੇ ਨਜ਼ਦੀਕੀ ਸੀਡੀਪੀ ਦਫ਼ਤਰ ਜਾ ਕੇ ਡਾਕੂਮੈਂਟ ਵੈਰੀਫਿਕੇਸ਼ਨ ਕਰਵਾਉਣੇ ਚਾਹੀਦੇ ਹਨ ਤਾਂ ਕਿ ਉਹਨਾਂ ਦੀ ਪੈਨਸ਼ਨ ਜਿਹੜੀ ਹੈ ਉਹ ਦੁਬਾਰਾ ਤੋਂ ਲੱਗ ਜਾਵੇ ਹੁਣ ਗੱਲ ਕਰਦੇ ਹਾਂ ਜੀ ਇਸ ਦੇ ਵਿੱਚ ਉਮਰ ਜਿਹੜੀ ਹੈ ਕਿੰਨੀ ਕਰ ਦਿੱਤੀ ਹੈ ਫਿਲਹਾਲ ਪੈਨਸ਼ਨ ਲਈ ਉਮਰ ਸੀਮਾ ਜਿਹੜੀ ਹੈ 60 ਸਾਲ ਹੈ ਜੀ ਵਿੱਚ ਕੋਈ ਬਦਲਾਅ ਨਹੀਂ ਕੀਤਾ ਗਿਆ ਹੈ ਪਰਪਰਪ ਵੀ ਇੱਕ ਵਿੱਚ ਨਵੇਂ ਨਿਯਮ ਆ ਸਕਦੇ ਨੇ ਤੇ ਉਮਰ ਜਿਹੜੀ ਹੈ ਘਟਾ ਦਿੱਤੀ ਜਾ ਸਕਦੀ ਹੈ ਪਰ ਹਜੇ ਤੱਕ ਜਿਹੜੀ ਹੈ 60 ਸਾਲ ਰੱਖੀ ਗਈ ਹੈ ਜੀ ਉਮਰ ਜਿਨ੍ਹਾਂ ਨੂੰ ਬੁਢਾਪਾ ਪੈਨਸ਼ਨ ਮਿਲਣੀ ਹੈ ਜੀ ਹੁਣ ਗੱਲ ਕਰਦੇ ਹਾਂ ਜੀ April 2025 ਦੀ ਜਿਹੜੀ ਪੈਨਸ਼ਨ ਹੈ ਉਹ ਕਿਹੜੀ ਤਰੀਕ ਨੂੰ ਮਿਲਣੀ ਹੈ ਕਿਉਂਕਿ March ਮਹੀਨੇ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਦਿੱਕਤ ਦਾ ਜਿਹੜਾ ਸਾਹਮਣਾ ਕਰਨਾ ਪਿਆ ਸੀ ਫਿਲਹਾਲ ਪੈਨਸ਼ਨ ਦੀ ਰਕਮ ਹੋ ਸਕਦਾ ਹੈ ਕਿ ਤੁਹਾਨੂੰ 2500 ਆ ਜਾਵੇ ਪਰ ਅਰਿੱਕਤ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ ਪਰ ਸਰਕਾਰ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਸ਼ਾਇਦ ਹੋ ਸਕਦਾ ਹੈ ਕਿ ਇਸ ਵਾਰ ਜਿਹੜੀ ਹੈ ਤੁਹਾਡੀ ਪੈਨਸ਼ਨ ਦੇ ਵਿੱਚ ਵਾਧਾ ਜਿਹੜਾ ਕੀਤਾ ਜਾ ਸਕਦਾ ਹੈ ਕੋਈ ਵੀ ਨਵੀਂ ਅਪਡੇਟ ਆਉਂਦੀ ਹੈ ਜੀ ਕਿਸੇ ਤਰ੍ਹਾਂ ਦੀ ਕੋਈ ਵੀ ਗਲਵਾਤ ਨਿਕਲ ਕੇ ਸਾਹਮਣੇ ਆਉਂਦੀ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ ਤੇ ਇਸ ਵਾਰ ਜ਼ਰੂਰ ਦੱਸਿਓ ਜੀ ਤੁਹਾਡੇ ਖਾਤਿਆਂ ਦੇ ਵਿੱਚ ਜਿਹੜੀ ਪੈਨਸ਼ਨ ਹੈ ਕਿੰਨੀ ਆਈ ਆਈ ਵੈਸੇ ਸਰਕਾਰ ਦੇ ਵੱਲੋਂ ਕਿਹਾ ਗਿਆ ਹੈ ਕਿ 2500 ਪੈਨਸ਼ਨ ਇਸ ਵਾਰ ਜਿਹੜੀ ਹੈ ਪਾ ਦਿੱਤੀ ਜਾਣੀ ਹੈ ਇਸ ਤੋਂ ਬਿਨਾ ਜੀ ਤੁਹਾਡੇ ਕੋਈ ਵੀ ਸਵਾਲ ਨੇ ਤਾਂ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਪੁੱਛ ਸਕਦੇ ਹੋ ਅਸੀਂ ਤੁਹਾਨੂੰ ਉਹਨਾਂ ਦੀ ਪੂਰੀ ਜਾਣਕਾਰੀ ਆ ਰਹੇ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਹੀ ਬੈਲ ਆਈਕਨ دبਵੋ ਨਵੀਆਂ ਖਬਰਾਂ ਜਿਹੜੀਆਂ ਤੁਹਾਨੂੰ ਇਸ ਚੈਨਲ ਦੇ ਵਿੱਚ ਦੇਖਣ ਨੂੰ ਮਿਲਣਗੀਆਂ ਜੀ